ਬਾਈ ਪੂਰਾ ਜੀ ਲੱਗ ਗਿਆ।
ਪੂਰਾ ਜੀ ਲੱਗਿਆ ਹੋਇਆ ਵੀਰੇ, ਕੋਈ ਚੱਕਰ ਹੀ ਨਹੀਂ ਹੈਗਾ ਮਹਾਂ।
ਠੀਕ ਹੈ।
ਨਾਲੇ ਆਪਦਾ ਰਾਤ ਨੂੰ ਉਰੇ ਪੈਂਦੇ ਆਂਗੇ, ਕੋਈ ਚੱਕਰ ਨਹੀਂ ਹੈਗਾ, ਠੀਕ ਹੈ।
ਠੀਕ ਹੈ ਜੀ ਗੱਲ।
ਇਹ ਮੁੰਡਾ ਵਿਚਾਰਾ ਇਹ ਵੀ ਉਰੀ ਹੁੰਦਾ ਮੇਰੇ ਲਵੇ, ਦੋ ਭਾਈ ਉਰੇ ਆਰਾਮ ਨਾਲ ਪੈ ਜਾਂਦੇ ਆਪਦਾ, ਕਿਸੇ ਦੀ ਐ ਨਹੀਂ ਖੈ ਖੈ ਨਹੀਂ।
ਠੀਕ ਹੈ। ਠੀਕ ਹੈ, ਇਹ ਵੀ ਉਰੇ ਹੁੰਦਾ?
ਹਾਂ, ਉਰੇ ਹੁੰਦਾ ਰਾਤ ਨੂੰ ਮੇਰੇ ਕੋਲੇ।
ਅੱਛਾ, ਚੱਲ ਜੀ ਲੱਗਿਆ ਰਹਿੰਦਾ ਨਾ ਪਸ਼ੂਆਂ 'ਚ।
ਹਾਂ, ਜੀ ਲੱਗਿਆ ਰਹਿੰਦਾ, ਦੋ ਗੱਲਾਂ ਮਾਰੀ ਜਾਂਦੇ ਆਪਦਾ ਆਰਾਮ ਨਾਲ।
ਹਾਂ ਬਾਈ, ਕਿੱਥੋਂ ਆਈਡੀਆ ਸੋਚਿਆ ਇਹ ਤਾਂ ਇੰਨਾ ਸੋਹਣਾ ਪ੍ਰੋਜੈਕਟ ਕਰਨ ਦਾ?
ਆਈਡੀਆ ਦਾ ਵੀਰੇ ਵਾਹ ਕਹਿੰਦੇ ਹੁੰਦੇ ਆ, ਪ੍ਰਮਾਤਮਾ ਨੇ ਕਰਾਉਣਾ ਹੋਵੇ ਤੁਹਾਨੂੰ ਪਤਾ ਹੀ ਆ ਬਸ। ਬਾਕੀ ਤੁਹਾਡੀਆਂ ਵੀਡੀਓਆਂ ਦੇਖ ਦੇਖ ਇਹ ਚੀਜ਼ ਨਾਲ ਜੁੜਿਆਂਗੇ, ਹਨਾ।
ਮਾੜੀ ਰਾਇ ਤਾਂ ਨਹੀਂ ਦਿੱਤੀ ਹੈ ਨਾ ਆਪਾਂ ਨੇ ਕਿਸੇ ਨੂੰ?
ਨਾ ਨਾ ਵੀਰੇ, ਕੋਈ ਵੀ ਨਹੀਂ, ਕਿਸੇ ਵੀ ਤਰ੍ਹਾਂ ਦੀ ਨਹੀਂ ਰਾਏ ਵੀ ਪਹਿਲਾਂ ਬਥੇਰੀ ਸੋਹਣੀ ਦਿੱਤੀ ਹੈ। ਹੁਣ ਲਾ ਲਓ ਵੀ ਜਾਨਵਰਾਂ ਦੀ ਚਲੋ ਸਾਂਭ ਸਮਾਈ ਵੀ ਹੁਣ ਲਾ ਲਓ ਵੀ ਉਹ ਸੁਨਾਮ ਕੋਲੋਂ ਆਉਣਾ ਚੱਲ ਕੇ, ਹਜੇ ਅਸੀਂ ਸੁੱਤੇ ਪਏ ਤੇਗੇ, ਸੁੱਤੇ ਪਏ ਠਾਲਿਆਂਗੇ ਅੱਗੇ ਵੀ ਆ ਜਾਓ ਬਾਈ ਖੇਤ।
ਹਾਂ, ਸਹੀ ਗੱਲ ਹੈ ਜੀ। ਨਾ ਨਾ, ਠੀਕ ਹੈ, ਸਹੀ ਗੱਲ ਹੈ ਬਾਈ ਜੀ। ਦੇਖੋ ਆਪਾਂ,
ਜਿਹਨੂੰ ਕੋਈ ਇਹ ਚੀਜ਼ ਦੀ ਟੈਨਸ਼ਨ ਹੋਵੇ ਭੈਣ ਭਾਈ ਨੂੰ ਵੀ ਹਾਂ ਫਲਾਣੇ ਬਾਈ ਨੇ ਆਹ ਨਵਾਂ ਆਪਾਂ ਕੰਮ ਤਰਾਇਆ, ਉਹੀ ਭੈਣ ਭਾਈ ਆਊਗਾ ਵੀਰੇ ਇਹ ਚੀਜ਼ ਤੇ।
ਹਾਂ, ਆਊਗਾ ਜੀ। ਨਹੀਂ ਵੀਰੇ, ਚੰਗੀ ਗੱਲ ਆ। ਦੇਖੋ ਅਸੀਂ ਹਰੇਕ ਬੰਦੇ ਨਾਲ, ਭੈਣ ਭਾਈ ਨਾਲ ਖੜੇ ਆ।
ਹਾਂ,
ਜੇ ਕੋਈ ਬਾਈ ਬੱਕਰੀਆਂ ਦਾ ਕੋਈ ਫਾਰਮ ਕਰਨਾ ਚਾਹੁੰਦਾਗਾ ਬਾਈ, ਅਸੀਂ ਕਹਿੰਦਾ ਬਾਈਆਂ ਨਾਲ ਮੋਢਾ ਲਾ ਕੇ ਦੇਖ ਖੜੇ ਆਂਗੇ, ਕੋਈ ਚੱਕਰ ਨਹੀਂ ਬਾਈ। ਕਹਿੰਦਾ ਆਹ ਬਾਈਆਂ ਦਾ ਆ ਗਿਆ ਬਾਈ ਜੀ ਪਿੰਡ, ਠੀਕ ਆ। ਗੁਰੂ ਮਹਾਰਾਜ ਜੀ ਉੱਥੇ ਦੇਖੋ ਗੁਰੂ ਘਰ ਦਿੰਦਾ ਗਾ ਆਪਾਂ ਨੂੰ। ਤੇ ਇਹ ਬਾਈ ਦਾ ਪਿੰਡ ਆ ਗਿਆ ਇੱਧਰ, ਤੇ ਆਹ ਬਾਈ ਦਾ ਆ ਗਿਆ ਇੱਧਰ ਫਾਰਮ ਵੀਰੇ। ਆਹ ਆ ਗਿਆ ਬਾਈ ਦਾ ਸੈੱਟ ਸੋਲਰ ਸਿਸਟਮ ਦਾ। ਤੇ ਬਾਈ ਜੀ ਤੁਸੀਂ ਨੇ ਕਹਿੰਦਾ ਪਹਿਲਾਂ ਵਾਲੀ ਵੀਡੀਓ ਤੇ ਬਹੁਤ ਪਿਆਰ ਦਿੱਤਾ ਬਾਈ ਜੀ।
ਉਹ ਲਿਆਓ ਥੱਲੇ, ਉਹ ਖਾ ਰਹੀਆਂ ਨੇਗੀਆਂ।
ਇਸ ਵੇਲੇ ਵੀ ਤੁਸੀਂ ਨੇ ਬਾਈ ਪਿਆਰ ਦੇਣਾ ਗਾ, ਸ਼ੇਅਰ ਤੇ ਕਮੈਂਟ, ਲਾਈਕ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਧੰਨਵਾਦ।